ਹਾਏ ਪਾਪੇ ਨੂੰ। ਨਹੀਂ।
ਉਰੇ ਕਰਨਾ ਹੈ, ਕੀ ਕਰਨਾ ਹੈ ਉਰੇ? ਕੌਣ ਹੈ ਤੇ ਇਹਦੀ ਬਾਂਹ ਫੜੀ ਖੜਦੀ ਆ, ਬਾਂਹ ਫੜੀ ਖੜਦੀ ਹੈ।
ਇਧਰੋਂ ਬਾਹਰ ਨੂੰ ਕੀ ਹਾਲ ਹੋਣੇ ਚ ਵਿੱਚ ਹੀ ਮੈਨੂੰ ਕਹੂਗਾ ਇਹ।
ਆਉਣਾਗਾ ਵਿੱਚ ਐਂਟਰੀ ਹੈਗੀ ਆ।
ਹਾਏ, ਕੀ ਹੋ ਗਿਆ? ਆ ਦੇਖ ਲੈ, ਹਾਏ ਅੱਖਾਂ ਹੋ ਕਹਿੰਦੀ ਮੈਂ ਤਾਂ ਨਿਕਲ ਜਾਂਦੀ ਆ ਇਹ ਸੀ।
ਪਾਪੇ।
ਸਾਰਾ ਬਣਿਆ ਬਣਾਇਆ ਗੁੱਸਾ ਹੀ ਢਾਲਦਾ ਪਾਪੇ ਕਹਿੰਦਾ।
ਗੱਲ ਸੁਣ ਲੈ ਧਿਆਨ ਨਾਲ। ਪਹਿਲਾਂ ਜਦੋਂ ਤੇਰਾ ਡੈਡੀ ਤੇਰੇ ਘਰੇ ਆਇਆ ਖੜਾ, ਪਹਿਲਾਂ
ਪਤਾ ਲੱਗ ਗਿਆ ਮੈਨੂੰ।
ਚੌਂਕ ਦੇ ਨਹੀਂ ਹੁੰਦੇ ਜਿਹੜਾ ਉਹ।
ਚੌਕ ਚੌਕ ਤਾਂ ਰਹੀ ਆ, ਹੋਰ ਦੱਸ ਕੀ ਚੱਕੂਗੀ?
ਮੇਰੀ ਗੱਲ ਸੁਣੋ, ਮੈਂ ਤਾਂ ਸੀਨ ਸਿਰਫ ਇੱਕ ਘੈਂਟ ਸੀਨ ਕਰਨ ਲਈ ਅੰਦਰ ਬੁਲਾਇਆ ਸੀ ਵੀ ਚਲੋ ਹਨਾ ਹੀਰੋ ਅੰਦਰ ਐਂਟਰੀ ਕਰੇ। ਮੈਨੂੰ ਥੋੜਾ ਪਤਾ ਸੀ ਵਿੱਚ ਮੈਨੂੰ ਵੀ ਛਿੱਤਰ ਪੈਣਗੇ।
ਬਹੁਤ ਵਧੀਆ ਹੋਇਆ। ਗੁੱਡ।
ਆਹ ਵੇਖੋ ਮੇਰੇ ਵਾਲਾਂ ਦਾ ਹਾਲ।
ਗੁੱਡ ਗੁੱਡ ਗੁੱਡ। ਦੇਖੋ, ਜੇ ਪਰਫੈਕਟ ਸੀਨ ਕਰਨਾ ਹੁੰਦਾ ਨਾ, ਉਹ ਫਿਰ ਉਦਾਂ ਹੀ ਕਰਨਾ ਹੁੰਦਾ ਜਿੱਦਾਂ ਹੁੰਦਾ ਨਾ। ਇਹ ਛਿੱਤਰਾਂ ਵਾਲਾ ਸੀਨ ਸੀ, ਉਹ ਪੈ ਗਏ ਉਹਨੇ।
ਉਹ ਆਂਟੀ ਐਂ ਬੋਲੀ ਜਾਂਦੇ ਨੇ। ਹਾਏ ਹਾਏ ਭੈਣੇ, ਆ ਕੀ ਹੋ ਗਿਆ ਤੇਰੇ? ਆ ਤੂੰ ਸੱਟਾਂ ਸੁੱਟਾਂ ਕਿਵੇਂ ਖਾ ਕੇ ਬੈਠੀ ਆ? ਨਾਲੇ ਆਂਟੀ।
ਸੱਟਾਂ ਨਹੀਂ ਮੈਂ ਖਾਧੀਆਂ।
ਨੀਲ ਪਏ ਹੋਏ ਆ।
ਆਈ ਕਹਦੇ ਵਿਆਹ ਕੇ ਹਾਲਤ ਬਣਾਈ ਆ।
ਹਾਂ, ਸੱਟਾਂ ਖਾ ਕੇ, ਪਰ ਸੱਟਾਂ ਹੀ ਮਾਰੀਆਂ ਨੇ ਉਹਨਾਂ ਨੇ ਕੁੱਟ-ਕੁੱਟ ਕੇ ਨੂੰ। ਸਹੀ ਵੀ ਹੈਗਾ, ਲੈ ਦੱਸੋ।
ਇੱਕ ਸਾਈਡ ਤੇ ਨਾ ਰੋਣ ਲੱਗ ਗਈ, ਇੱਕ ਸਾਈਡ ਤੇ ਹਾਸੀ ਇੰਨੀ ਨਿਕਲ ਗਈ।
ਆਈ ਆ।
ਪੜਨਾ ਆ ਕੀ ਮਤਲਬ ਆਂਟੀ ਦੀ ਗੱਲ ਦਾ ਮੈਨੂੰ ਸਮਝ। ਤੇਰੇ ਮੂੰਹ ਵੱਲ ਵੇਖਿਆ ਸੁੱਟ ਇਹ ਨਾ ਦਿਖਾਉਂਦਾ ਮੈਂ ਐਕਟਿੰਗ ਕਰਦਾ, ਸੀਰੀਅਸ ਚ ਐਕਟਿੰਗ ਨਹੀਂ।
ਹੋ ਨਹੀਂ ਰਹੀ ਅੱਜ।
ਦਿਖਾ ਕੇ ਕਰਦਾ ਵੀ। ਚੱਲ ਹੁਣ ਨਹੀਂ ਹੱਸਦੀ ਮੈਂ।